ਅੱਜ ਦੀ ਜਿਹੜੀ ਗੱਲਬਾਤ ਹੈ, ਅੱਜ ਕਰਾਂਗੇ ਜੀ ਲਿਫਟ ਕਪੈਸਿਟੀ ਦੇ ਉੱਤੇ ਗੱਲ। ਜਿਵੇਂ ਕਿ ਕੰਪਨੀ ਕਹਿੰਦੀ 25 ਕੁਇੰਟਲ ਦੀ ਸੋਨਾਲੀਕਾ ਦੀ ਜਾਂ 2200 ਕੇਜੀ ਦੀ ਜਿਹੜੀ ਲਿਫਟ ਕਪੈਸਿਟੀ ਹੈ ਕੰਪਨੀ ਦੱਸਦੀ ਹੈ। ਕਦੇ ਵੀ ਓਨਾ ਟਰੈਕਟਰ ਲਿਫਟ ਨਹੀਂ ਚੱਕਦਾ 22 ਕੁਇੰਟਲ ਦੀ ਜਾਂ 25 ਕੁਇੰਟਲ ਦੀ, ਜਿਵੇਂ ਵੀ ਜਿੰਨਾ ਵੀ ਕਹਿਤਾ 2200 ਕੇਜੀ ਜਾਂ 2500 ਕੇਜੀ ਕਹਿਤਾ ਉਹਨਾਂ ਨੇ। ਉਹ ਕੀ ਹੁੰਦਾ ਅਸਲ ਮੀਨਿੰਗ, ਮੈਂ ਵੀ ਸੋਚਦਾ ਸੀ ਪਹਿਲਾਂ ਵੀ 25 ਕੁਇੰਟਲ ਦੀ ਚੱਕਣ ਦੀ ਸਮਰੱਥਾ ਹੈ ਟਰੈਕਟਰ ਦੀ ਤੇ ਸੁਪਰ ਸੀਡਰ ਸਿਰਫ 11 ਜਾਂ 12 ਕੁਇੰਟਲ, ਹੱਦ ਲਾਸਟ 12 ਕੁਇੰਟਲ ਦਾ ਕੋਈ ਵਿਰਲਾ ਸੁਪਰ ਸੀਡਰ, ਫਿਰ ਵੀ ਕਿਉਂ ਨਹੀਂ ਚੱਕ ਪਾਉਂਦਾ, ਵੀ ਕਿਉਂ ਹੀ ਨਹੀਂ ਚੱਕਦਾ। ਅੱਛਾ, ਜਦੋਂ ਕੰਪਨੀ ਟੈਸਟ ਕਰਦੀ ਉਦੋਂ ਤਾਂ ਉਹ 25 ਕੁਇੰਟਲ ਤੇ ਕਰਦੀ ਹੈ, ਉਦੋਂ ਹੀ ਵਾਲ ਖੁੱਲ੍ਹਦੇ ਨੇ, ਕਾਰਨ ਕੀ ਸੀ? ਫਿਰ ਜਦੋਂ ਮੈਂ ਮਗਰ ਮੰਨ ਲਓ ਵੇਖਿਆ, ਕਾਫੀ ਦੇਖਿਆ ਉਹਨਾਂ ਦੇ ਰਿਸਰਚ ਸੋਨਾਲੀਕਾ ਬਾਰੇ ਜਾਂ ਆਪਾਂ ਕਿਸੇ ਵੀ ਕੰਪਨੀ ਬਾਰੇ ਕਹੀਏ, ਤਾਂ ਉਹਨਾਂ ਨੇ ਕਿੱਥੋਂ ਚੈੱਕ ਕਰਦੇ ਲਿਫਟ ਕਪੈਸਿਟੀ। ਪਹਿਲੀ ਗੱਲ ਤਾਂ ਉਹਨਾਂ ਦਾ ਹੁੰਦਾ ਜੀ ਜਿਹੜੀ ਥੱਲੋਂ ਚੈੱਕ ਕਰਨਗੇ, ਹਮੇਸ਼ਾ ਥੱਲੋਂ ਵੇਟ ਪਾਉਂਦੇ ਨੇ, ਡੂੰਘੇ ਵੇਟ ਸਿੱਟੇ ਹੁੰਦੇ ਆ, ਠੀਕ ਹੈ ਜੀ, ਥੱਲੇ ਹਮੇਸ਼ਾ ਥੱਲੜੀ ਨੀਵੀਂ ਜਗ੍ਹਾ ਤੇ, ਤੇ ਉਹ ਆਹ ਲਿੰਕਾਂ ਦੇ ਇੱਥੇ ਪਾਉਂਦੇ ਆ ਇੱਕ ਕੁੰਡਾ ਤੇ ਇੱਕ ਇੱਥੇ ਪਾਉਂਦੇ ਆ, ਠੀਕ ਹੈ। ਤੇ ਜਿਹੜਾ ਵੇਟ ਹੋਏਗਾ ਉਹ ਸੈਂਟਰ 'ਚ ਹੋਏਗਾ। ਜਿਹੜਾ ਮੰਨ ਲਓ 25 ਕੁਇੰਟਲ ਚੱਕਣਾ, ਇਹਨੇ ਸੈਂਟਰ ਦੇ ਵਿੱਚੋਂ ਚੱਕਣਾ, ਠੀਕ ਹੈ। ਜਿੰਨਾ ਚੱਕੇਗਾ ਵਿਚਾਲਿਓਂ ਉਹ 25 ਕੁਇੰਟਲ ਚੁੱਕ ਜਾਂਦਾ ਉੱਥੇ ਟਰੈਕਟਰ। ਫਿਰ ਇੱਥੇ ਕਿਉਂ ਨਹੀਂ ਚੁੱਕਦਾ ਗਾ? ਕਿਉਂਕਿ ਸੁਪਰ ਸੀਡਰ ਦੀ ਲੰਬਾਈ ਬਹੁਤ ਜ਼ਿਆਦਾ ਹੁੰਦੀ ਹੈ। ਸੁਪਰ ਸੀਡਰ ਪੈਣਾ ਇੱਥੋਂ ਲਿੰਕਾਂ 'ਚ ਪੈਣਾ ਤੇ ਇਹ ਇੱਥੇ ਆ ਜਾਣਾ, ਆਹ ਜਗ੍ਹਾ ਤੇ, ਇਹ ਇੱਥੋਂ ਤੱਕ ਆਉਣਾ ਸੁਪਰ ਸੀਡਰ ਨੇ। ਤਾਂ ਲੰਬਾਈ ਵਧਣ ਕਰਕੇ ਉਹਦਾ ਜਿਹੜਾ ਵੇਟ ਵੱਧ ਜਾਂਦਾ। ਲੰਮੀਆਂ ਲਿੰਕਾਂ ਸਿਰਫ ਜਿਹੜੀ ਕੰਪਨੀ ਨੇ ਦਿੱਤੀ ਹੈ ਸਟਾਰਟਿੰਗ ਲਿੰਕ ਤੋਂ ਤੇ ਐਂਡਿੰਗ ਲਿੰਕ ਤੱਕ ਸਿਰਫ ਉਹਨਾਂ ਨੇ 25 ਕੁਇੰਟਲ ਦੀ ਕਹੀ ਆ, ਨਾ ਕਿ ਉਹਨਾਂ ਨੇ ਕਿਹਾ ਵੀ ਆਹ ਉੱਥੇ ਤੁਸੀਂ ਜੇ ਹੁਣ ਇਹਨੂੰ ਆਪਾਂ ਲਿੰਕਾਂ ਨੂੰ ਲੰਮੀਆਂ ਕਰ ਲਈਏ, ਇੱਥੋਂ ਤੱਕ ਕਰ ਦਈਏ, ਇਹ ਕੀ ਚੁੱਕ ਲਏਗਾ 25? ਤੁਸੀਂ ਛੱਡੋ, ਇਹ 18 ਕੁਇੰਟਲ ਵੀ ਨਹੀਂ ਚੁੱਕਦਾ। ਉਹਨਾਂ ਨੇ ਕਿਹਾ ਸਿਰਫ ਇੱਥੋਂ ਤੱਕ 25 ਚੱਕੇਗਾ ਜਦੋਂ ਇੱਥੇ ਹੋਣਗੇ, ਇੱਥੇ ਵੇਟ ਹੋਵੇਗਾ। ਤੁਸੀਂ ਕਿਸੇ ਚੀਜ਼ ਨੂੰ ਥੱਲੋਂ ਪਾ ਲਓ, ਜਿਵੇਂ ਖੂਹ 'ਚ ਕੋਈ ਚੀਜ਼ ਹੋਵੇ ਉਹਨੂੰ ਪਾ ਲਓ, ਇਹ 25 ਕੁਇੰਟਲ ਤੱਕ ਚੱਕੇਗਾ ਉੱਥੇ। ਦੂਸਰੀ ਗੱਲ ਇਹ ਉਹਨਾਂ ਨੇ ਕਿਹਾ ਸੈਂਟਰ ਦੇ ਵਿੱਚੋਂ, ਜਿਹੜਾ ਆ ਸੈਂਟਰ ਆਉਂਦਾ ਇੱਥੇ ਹੋਵੇ ਵੇਟ ਵਿਚਾਲੇ। ਜਦੋਂ ਉਹ ਚੈੱਕ ਕਰਦੇ ਨੇ ਉਹ ਹਮੇਸ਼ਾ ਸੈਂਟਰ 'ਚੋਂ ਕਰਦੇ ਨੇ। ਸਿਰਫ ਇਹਦੇ ਉੱਤੇ ਗੱਲਬਾਤ ਕਰਨੀ ਸੀ ਅੱਜ ਦੀ ਵੀਡੀਓ। ਸ਼ੇਅਰ ਕਰਿਆ ਜੇ, ਲਾਈਕ ਕਰਿਆ ਜੇ ਵੀਡੀਓ ਵਧੀਆ ਲੱਗੀ ਤੇ। ਤੇ ਬੜਿਆਂ ਨੂੰ ਵਹਿਮ ਸੀ ਵੀ 25 ਕੁਇੰਟਲ ਦੀ ਲਿਫਟ ਕਪੈਸਿਟੀ ਚੁੱਕਦਾ ਕਿਉਂ ਨਹੀਂਗਾ ਸੁਪਰ ਸੀਡਰ। 25 ਕੁਇੰਟਲ ਦੇ ਆ ਤੇ ਸੁਪਰ ਸੀਡਰ ਹੈਗੇ 10 ਜਾਂ 12 ਕੁਇੰਟਲ ਦੇ ਲਾਸਟ, ਬਸ ਇਹਦੇ ਉੱਤੇ ਕੋਈ ਸੁਪਰ ਸੀਡਰ ਨਹੀਂ ਬਣਿਆਗਾ। ਲਿਫਟ ਕੈਪੈਸਿਟੀ 2200 ਕੁਇੰਟਲ, 2200 ਕੇਜੀ ਦੀ ਵੀ ਬਹੁਤ ਹੁੰਦੀ ਹੈ ਜਾਂ 22 ਕੁਇੰਟਲ ਦੀ, ਠੀਕ ਹੈ ਜੀ। ਤੇ ਜੇ ਤੁਸੀਂ ਆਖੋ ਲਿੰਕਾਂ ਲੰਮੀਆਂ ਕਰਕੇ ਜਾਂ ਕਿਸੇ ਹੋਰ ਟਰੈਕਟਰ ਦੀਆਂ ਲਿੰਕਾਂ ਹੋਣ ਲੰਮੀਆਂ ਹੋਣ ਤੇ ਇਹਨਾਂ ਤੇ ਵੀ ਬਹੁਤ ਫਰਕ ਪੈਂਦਾ। ਅੱਗੇ ਮੈਂ ਵੀਡੀਓ ਪਾ ਚੁੱਕਿਆ। ਆਹ ਜਿਹੜੀ ਆਹ ਨੇ ਨਾ ਹੱਥੇ, ਇਹਨਾਂ ਨੂੰ ਜਗ੍ਹਾ ਕਰਕੇ ਪਾ ਦਾਂਗੇ, ਕੈਪੈਸਿਟੀ ਵੱਧ ਜਾਂਦੀ ਚੱਕਣ ਦੀ, ਪਰ ਹੌਲੀ ਚੱਕੇਗਾ। ਜੇ ਇਹਨਾਂ ਨੂੰ ਪਿਛਾਂਹ ਪਾ ਦਾਂਗੇ ਤੇਜ਼ੀ ਚੱਕਦਾ, ਤੇਜ਼ੀ ਨਾਲ ਚੁੱਕਦਾ, ਪਰ ਜਿਹੜੀ ਕੈਪੈਸਿਟੀ ਉਹ ਘੱਟ ਜਾਂਦੀ ਚੱਕਣ ਦੀ, ਠੀਕ ਹੈ। ਤੇ ਸ਼ੇਅਰ ਕਰਿਆ ਜੀ ਵੀਡੀਓ ਨੂੰ, ਧੰਨਵਾਦ।